ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਿਲਕੁਲ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਜੀ। ਤੇ ਟਾਈਮ ਸੀਗਾ ਜੀ ਮਾਰਨਿੰਗ ਦਾ ਤੇ ਇਹ ਸੀਗੀ ਸਾਡੇ ਪਿੰਡ ਦੀ ਸਵੇਰ ਤੇ ਚਿੜੀਆਂ ਸੀਗੀਆਂ ਜਿਹੜੀਆਂ ਉਹ ਚੀਂ ਚੀਂ ਦੀ ਆਵਾਜ਼ ਕਰ ਰਹੀਆਂ ਸੀ। ਇੱਥੇ ਮੈਂ ਵੋਇਸ ਓਵਰ ਕਰਨ ਵੇਲੇ ਜਿਹੜੀ ਆਵਾਜ਼ ਹੈ ਰੀਅਲ ਉਹ ਘਟਾਤੀ ਸੀਗੀ। ਤੇ ਬਹੁਤ ਸੋਹਣਾ ਜਿਹੜਾ ਸੀਗਾ ਸਵੇਰ ਦਾ ਸੀਨ ਸੀਗਾ। ਕੋਠੇ 'ਤੇ ਚੜ੍ਹ ਕੇ ਵੀਡੀਓ ਸ਼ੂਟ ਕੀਤੀ। ਵੈਸੇ ਇਹ ਵੀਡੀਓ ਸ਼ੂਟ ਮੈਂ ਨਹੀਂ ਕੀਤੀ ਹੈਗੀ, ਇਹ ਕਿਸੇ ਨੇ ਹੋਰ ਕੀਤੀ ਹੈਗੀ, ਕਿਉਂਕਿ ਮੈਂ ਹਾਲੇ ਕੋਠੇ 'ਤੇ ਚੜ੍ਹਨਾ ਨਹੀਂ ਹੈਗਾ ਜੀ। ਅਤੇ ਬਾਕੀ ਅੱਜ ਦੇ ਬਲੌਗ 'ਚ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਹੈ ਨਾ ਕਿ ਆਪਾਂ ਖੁਸ਼ ਕਿਵੇਂ ਰਹਿ ਸਕਦੇ ਹਾਂ, ਜਦ ਕਿ ਮੈਂ ਖੁਦ ਖੁਸ਼ ਘੱਟ ਰਹਿੰਦੀ ਹੈਗੀ। ਅਤੇ ਪਰ ਹੈ ਨਾ ਮੈਂ ਥੋੜ੍ਹਾ ਜਿਹਾ ਸੋਚਿਆ ਕਿ ਆਪਾਂ ਖੁਸ਼ ਕਿਵੇਂ ਰਹਿ ਸਕਦੇ ਹਾਂ, ਤਾਂ ਮੈਂ ਤੁਹਾਡੇ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ। ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸਣਾ ਕਿ ਮੇਰੀ ਗੱਲ ਤੁਹਾਨੂੰ ਕਿੰਨੀ ਕੁ ਹੱਦ ਤੱਕ ਸਹੀ ਲੱਗੀ ਜਾਂ ਨਹੀਂ, ਹੈ ਨਾ। ਅਤੇ ਵੀਰੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਨਾ, ਖੁਸ਼ ਰਹਿਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਇਗਨੋਰ ਕਰਨਾ ਚਾਹੀਦਾ ਹੈ ਨਾ। ਲੋਕਾਂ ਨੂੰ, ਲੋਕਾਂ ਦੀਆਂ ਗੱਲਾਂ ਨੂੰ, ਉਹ ਕੀ ਕਰ ਰਹੇ ਨੇ ਹੈ ਨਾ, ਆਪਾਂ ਨੂੰ ਇਹ ਗੱਲ ਬਿਲਕੁਲ ਇਗਨੋਰ ਕਰਨੀ ਚਾਹੀਦੀ ਹੈ। ਆਪਾਂ ਨੂੰ ਸਿਰਫ ਆਪਣੇ ਤੱਕ ਹੀ ਮਤਲਬ ਰੱਖਣਾ ਚਾਹੀਦਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਨਾ। ਕੋਈ ਕੀ ਕਰ ਰਿਹਾ ਇਹਦੇ ਵਿੱਚ ਤੁਸੀਂ ਇੰਟਰਸਟ ਹੀ ਨਾ ਰੱਖੋ ਹੈ ਨਾ, ਆਪਣੀ ਲਾਈਫ ਨਾਲ ਇੰਟਰਸਟ ਰੱਖੋ, ਆਪਦੇ ਬੱਚਿਆਂ ਨਾਲ ਇੰਟਰਸਟ ਰੱਖੋ ਹੈ ਨਾ। ਅਤੇ ਜਿਹੜਾ ਕੋਈ ਹੈ ਨਾ ਕਿਸੇ ਬਾਰੇ ਜ਼ਿਆਦਾ ਸੋਚਦਾ, ਜਿਵੇਂ ਕਿ ਮੈਂ ਖੁਦ ਸੋਚਦੀ ਹਾਂ ਵੀਰੇ, ਮੇਰੇ ਨਾਲ ਖੁਦ ਨਾਲ ਇਹ ਗੱਲ ਹੋ ਰਹੀ ਹੈ ਨਾ ਕਿ ਮੈਂ ਕਿਸੇ ਨੂੰ ਇਗਨੋਰ ਨਹੀਂ ਕਰਦੀ ਹੈਗੀ, ਬਹੁਤ ਜ਼ਿਆਦਾ ਸੋਚਦੀ ਹਾਂ, ਓਵਰ ਥਿੰਕਿੰਗ ਕਰਦੀ ਹਾਂ, ਜਿਹਦੇ ਕਰਕੇ ਮੈਂ ਖੁਦ ਹੀ ਖੁਸ਼ ਨਹੀਂ ਰਹਿ ਸਕਦੀ ਹੈਗੀ ਹੈ ਨਾ। ਅਤੇ ਦੇਖਿਓ ਤੁਸੀਂ ਯੂਜ਼ ਕਰ ਇਹ ਅਪਣਾ ਕੇ ਹੈ ਨਾ ਕਿ ਆਪਾਂ ਕਿਸੇ ਨੂੰ ਇਗਨੋਰ ਕਰਕੇ, ਜਿਹੜਾ ਵੀ ਕੋਈ ਆਪਾਂ ਨੂੰ ਦੁਖੀ ਕਰਦਾ ਨਾ, ਉਹਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰੋ ਤਾਂ ਥੋੜ੍ਹਾ ਥੋੜ੍ਹਾ ਜਿਹਾ ਸਕੂਨ ਮਿਲਦਾ ਹੈਗਾ ਮਨ ਨੂੰ। ਅਤੇ ਮੈਂ ਇਹ ਐਕਸਪੀਰੀਅੰਸ ਕਰਕੇ ਦੇਖਿਆ ਖੁਦ ਨਾਲ। ਅਤੇ ਦੂਜੇ ਨੰਬਰ 'ਤੇ ਹੈ ਨਾ ਹੁੰਦੀ ਹੈ ਉਮੀਦ, ਜਿਹੜੀ ਆਪਾਂ ਕਿਸੇ ਤੋਂ ਰੱਖਦੇ ਹਾਂ ਹੈ ਨਾ ਕਿ ਹਾਂ ਆਪਾਂ ਨੇ ਉਹਦੇ ਲਈ ਇਹ ਕੀਤਾ ਤਾਂ ਉਹ ਆਪਣੇ ਲਈ ਵੀ ਇਹ ਕਰੂਗਾ ਹੈ ਨਾ ਜਾਂ ਕਰੂਗੀ। ਕੋਈ ਵੀ ਹੈ, ਚਾਹੇ ਦੀ ਕੋਈ ਵੀ ਕਿੱਦਾਂ ਕੋਈ ਵੀ ਇਨਸਾਨ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹਦੇ ਤੋਂ ਤੁਸੀਂ ਉਮੀਦ ਰੱਖਦੇ ਹੋ ਹੈ ਨਾ, ਤੁਹਾਡੇ ਫੈਮਿਲੀ ਮੈਂਬਰਸ ਨੇਗੇ ਹੈ ਨਾ, ਤੁਹਾਡੇ ਰਿਲੇਟਿਵਸ ਨੇਗੇ, ਤੁਹਾਡੇ ਕੋਈ ਫਰੈਂਡ ਸਰਕਲ ਦੇ ਵਿੱਚ ਹੈ ਨਾ, ਕਿਸੇ ਤੋਂ ਵੀ। ਅਤੇ ਉਮੀਦ ਕਿਸੇ ਤੋਂ ਨਾ ਰੱਖੋ ਜੀ, ਕਿਸੇ ਤੋਂ ਵੀ ਉਮੀਦ ਰੱਖਣੀ ਹੈ ਤਾਂ ਆਪਣੇ ਆਪ ਤੋਂ ਰੱਖੋ ਹੈ ਨਾ। ਇੱਕ ਨਾ ਮੈਨੂੰ ਕਮੈਂਟ ਆਇਆ ਸੀ ਕਿਸੇ ਦਾ, ਮੈਂ ਵਿੱਚ ਆਪਣਾ ਉਹ ਮੈਟਰ ਤੋਂ ਥੋੜ੍ਹਾ ਜਿਹਾ ਹਟ ਕੇ ਗੱਲ ਕਰ ਰਹੀ ਹਾਂ, ਕਿ ਤੁਹਾਡੀ ਆਵਾਜ਼ ਤਾਂ ਨਿਕਲਦੀ ਨਹੀਂ ਹੈਗੀ ਵੀਰੇ, ਪਤਾ ਨਹੀਂ ਕੀ ਗੱਲ ਹੈ ਹੈ ਨਾ। ਮੈਂ ਸ਼ਾਇਦ ਮੇਰੀ ਡਿਲੀਵਰੀ ਹੋ ਕੇ ਹਟੀ ਹੈ, ਥੋੜ੍ਹੀ ਕਮਜ਼ੋਰੀ ਕਰਕੇ ਹੋਊਗਾ। ਜਦੋਂ ਮੈਂ ਬੋਲੀ ਜਾ ਰਹੀ ਹਾਂ, ਕੰਟੀਨਿਊ ਬੋਲਦੀ ਹਾਂ ਹੈ ਨਾ, ਤਾਂ ਮੇਰੀ ਆਵਾਜ਼ ਹੈ ਜਿਹੜੀ ਉਹ ਪਤਾ ਨਹੀਂ ਕਿਉਂ ਵਿੱਚ ਡਾਊਨ ਅਪ ਡਾਊਨ ਹੋ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਹੈਗਾ। ਅਤੇ ਉਹਨਾਂ ਨੇ ਮੈਨੂੰ ਕਮੈਂਟ ਕਰਿਆ ਕਿ ਤੁਹਾਡੀ ਆਵਾਜ਼ ਤਾਂ ਨਿਕਲਦੀ ਨਹੀਂ। ਮੈਨੂੰ ਥੋੜ੍ਹਾ ਹਾਸਾ ਆਇਆ ਉਹਨਾਂ ਦੀ ਗੱਲ 'ਤੇ ਕਿ ਗੱਲ ਸਹੀ ਹੈ ਵੈਸੇ ਇਹਨਾਂ ਦੀ। ਅਤੇ ਹਾਂਜੀ, ਆਪਾਂ ਕਰ ਰਹੇ ਸੀ ਗੱਲ ਹੈ ਨਾ ਉਮੀਦ ਦੀ ਹੈ ਨਾ, ਅਤੇ ਉਮੀਦ ਜੇ ਆਪਾਂ ਕਿਸੇ ਤੋਂ ਨਾ ਰੱਖਾਂਗੇ ਤਾਂ ਬਹੁਤ ਜ਼ਿਆਦਾ ਵਧੀਆ ਰਹਾਂਗੇ। ਖੁਦ ਤੋਂ ਹੀ ਰੱਖਿਆ ਕਰੋ ਜਿਹੜੀ ਵੀ ਉਮੀਦ ਰੱਖਣੀ ਹੈ ਨਾ। ਅਤੇ ਜਦੋਂ ਆਪਾਂ ਕਿਸੇ ਤੋਂ ਉਮੀਦ ਰੱਖਦੇ ਹਾਂ ਅਤੇ ਅਗਲਾ ਉਸ ਉਮੀਦ 'ਤੇ ਖਰਾ ਨਹੀਂ ਉਤਰਦਾ, ਤਾਂ ਬਹੁਤ ਜ਼ਿਆਦਾ ਆਪਾਂ ਨੂੰ ਫੀਲ ਹੁੰਦੀ ਆ ਉਹ ਗੱਲ ਹੈ ਨਾ, ਆਪਾਂ ਨੂੰ ਦੁੱਖ ਹੁੰਦਾ ਇਸ ਗੱਲ ਦਾ ਕਿ ਯਾਰ ਆਪਾਂ ਉਹਦੇ ਲਈ ਇਹ ਕੀਤਾ ਅਤੇ ਉਹਨੇ ਕੀਤਾ ਨਹੀਂ ਹੈ ਨਾ। ਤਾਂ ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸੈਲਫਿਸ਼ ਵੀ ਹੁੰਦੇ ਹਾਂ ਹੈ ਨਾ, ਅਤੇ ਇਹ ਸੈਲਫਿਸ਼ ਹੀ ਹੋ ਗਏ ਨਾ ਆਪਾਂ ਆਪਾਂ ਕਿਸੇ ਤੋਂ ਕਿਸੇ ਦਾ ਕੁਛ ਕਰਕੇ ਹੈ ਨਾ, ਕਿਸੇ ਦਾ ਆਪਾਂ ਕਰਦੇ ਹਾਂ ਹੈ ਨਾ, ਤਾਂ ਆਪਾਂ ਉਹ ਤੋਂ ਵੀ ਉਮੀਦ ਰੱਖਦੇ ਹਾਂ ਵਾਪਸ ਹੈ ਨਾ ਕਿ ਉਹ ਵੀ ਕਰੂਗਾ। ਤਾਂ ਇਹ ਉਮੀਦ ਨਾ ਰੱਖਿਆ ਕਰੋ, ਤਾਂ ਇਹ ਵੀ ਇੱਕ ਖੁਸ਼ ਰਹਿਣ ਦਾ ਤਰੀਕਾ ਹੈਗਾ। ਉਮੀਦ ਸਿਰਫ ਆਪਣੇ ਆਪ ਤੋਂ ਹੀ ਰੱਖਿਆ ਕਰੋ। ਅਤੇ ਬਾਕੀ ਜੀ ਹੈ ਨਾ, ਜੋ ਮੈਨੂੰ ਲੱਗਿਆ ਨਾ ਕਿ ਆਪਾਂ ਇਹ ਚੀਜ਼ਾਂ ਜਿਹੜੀ ਕਰਕੇ ਆਪਾਂ ਖੁਸ਼ ਥੋੜ੍ਹਾ ਰਹਿ ਸਕਦੇ ਹਾਂ, ਜਿਹੜੀਆਂ ਮੇਰੇ ਮੇਰੇ ਵਾਂਗੂ ਹੈ ਨਾ ਥੋੜ੍ਹਾ ਜ਼ਿਆਦਾ ਹੀ ਦੁਖੀ ਰਹਿੰਦੀਆਂ ਨੇ ਹੈ ਨਾ, ਉਹਨਾਂ ਵਾਸਤੇ ਆ। ਅਤੇ ਇੱਥੇ ਜੀ ਕਿਸਮਤਪ੍ਰੀਤ ਹੈ ਨਾ ਸਕੂਲੋਂ ਆ ਗਈ ਸੀਗੀ ਅਤੇ ਯੂਨੀਫਾਰਮ ਉਤਾਰ ਰਹੀ ਸੀਗੀ। ਕਮੈਂਟ ਜ਼ਰੂਰ ਕਰਿਓ ਹੈ ਨਾ ਕਿ ਮੇਰੇ ਇਹ ਥੋੜ੍ਹੇ ਜਿਹੇ, ਆਪਾਂ ਜ਼ਿਆਦਾ ਸਿਆਣੇ ਤਾਂ ਨਹੀਂ ਹੈਗੇ ਹੈ ਨਾ, ਮੇਰੇ ਵਿਚਾਰ ਤੁਹਾਨੂੰ ਕਿਵੇਂ ਦੇ ਲੱਗੇ ਹੈ ਨਾ।
ਚੌਲ ਦੇ ਦੋ ਮੈਨੂੰ ਵੀ ਥੋੜੇ ਜਿਹੇ। ਰਾਇਤਾ ਵੀ ਹੈ।
ਅਤੇ ਬਸ ਇਹ ਇਗਨੋਰ ਕਰਨ ਵਾਲੀ ਗੱਲ ਤਾਂ ਜਮਾਂ ਪੱਕੀ ਹੈ ਕਿ ਜੇ ਆਪਾਂ ਜੇ ਕੋਈ ਆਪਾਂ ਨੂੰ ਦੁਖੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਆਪਾਂ ਉਹਨੂੰ ਇਗਨੋਰ ਕਰੀਏ ਨਾ, ਆਪਾਂ ਉਹਦੀ ਗੱਲ ਗੌਲੀਏ ਨਾ ਹੈ ਨਾ। ਅਤੇ ਆਪਾਂ ਦਿਲ 'ਤੇ ਲਾਉਂਦੇ ਹਾਂ ਤਾਂ ਹੈ ਨਾ ਅਗਲਾ ਹੋਰ ਵੀ ਆਪਾਂ ਨੂੰ ਦੁਖੀ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਅਤੇ ਚਲੋ ਜੀ, ਇੱਥੇ ਹੈ ਨਾ ਆਪਾਂ ਮੈਂ ਮੰਗਵਾਏ ਸੀ ਮੀਸ਼ੋ ਤੋਂ ਦੋ ਹੋਮ ਡਿਕੋਰ ਦੀਆਂ ਚੀਜ਼ਾਂ ਮੰਗਵਾਈਆਂ ਸੀਗੀਆਂ। ਇੱਕ ਤਾਂ ਹੋਮ ਲਿਖਿਆ ਹੋਇਆ ਇਹਦੇ ਉੱਪਰ, ਇਹ ਮੈਂ ਮੰਗਵਾਇਆ ਸੀ, ਚਾਬੀਆਂ ਚੁਬੀਆਂ ਟੰਗੀਆਂ ਜਾਂਦੀਆਂ ਨੇ ਅਤੇ ਫੋਨ ਵਗੈਰਾ ਚਾਰਜਰ ਲੱਗ ਜਾਂਦਾ ਹੈਗਾ। ਅਤੇ ਪਰ ਨਾ ਹੈ ਨਾ ਡਿਲੀਵਰੀ ਕਰਨ ਵੇਲੇ ਹੈ ਨਾ ਜੋ ਵੀ ਮਤਲਬ ਡਿਲੀਵਰੀ ਬੋਏ ਕੋਲ ਸਮਾਨ ਵਾਲਾ ਹੁੰਦਾ, ਸ਼ਾਇਦ ਕਿਸੇ ਚੀਜ਼ ਦੀ ਦਾਬ ਦੂਬ ਆ ਗਈ ਹੈ ਨਾ, ਉਹ 'ਤੇ ਉਹਦਾ ਜਿਹੜਾ ਹੋਮ ਦਾ ਈ ਸੀਗਾ ਲਾਸਟ 'ਤੇ, ਉਹ ਐਲ ਬਣ ਗਿਆ। ਦੋ ਜਿਹੜੀਆਂ ਡੰਡੀਆਂ ਸੀ ਉਹਦੀਆਂ ਉਹ ਟੁੱਟ ਗਈਆਂ ਸੀਗੀਆਂ। ਅਤੇ ਇੱਥੇ ਆਪਾਂ ਇਹ ਲਗਾਤਾ ਸੀਗਾ, ਹੋਮ ਵਾਲਾ ਲਗਾਤਾ ਸੀ। ਇਹ ਆਪਾਂ ਡਿਸਕਸ ਕਰ ਰਹੇ ਸੀ ਕਿ ਆਪਾਂ ਇਹ ਕਿੱਥੇ ਲਗਾਈਏ ਹੈ ਨਾ, ਜਿਹੜਾ welcome to our home ਸੀਗਾ। ਅਤੇ ਇਹਦੇ ਉੱਤੇ ਚਾਰ ਫੈਮਿਲੀ ਮੈਂਬਰਸ ਬਣੇ ਹੋਏ ਨੇਗੇ ਹੈ ਨਾ, ਦੋ ਬੱਚੇ ਅਤੇ ਇੱਕ ਮੰਮੀ ਡੈਡੀ। ਮੈਨੂੰ ਬਹੁਤ ਕਿਊਟ ਲੱਗਿਆ ਸੀ ਇਹ, ਤਾਂ ਮੈਂ ਮੰਗਵਾਇਆ ਸੀਗਾ। ਬਟ ਇਹ ਨਾ ਮੀਸ਼ੋ 'ਤੇ ਜਦੋਂ ਆਪਾਂ ਪਿਕ ਦੇਖਦੇ ਹਾਂ ਤਾਂ ਉਹਦੇ ਵਿੱਚ ਵਿੱਚ ਬਹੁਤ ਵੱਡਾ ਦਿਖਾਇਆ ਸੀ, ਪਰ ਹੈਗਾ ਇਹ ਬਿਲਕੁਲ ਛੋਟਾ ਜਿਹਾ ਸੀਗਾ। ਥੋੜ੍ਹਾ ਵੱਡਾ ਹੁੰਦਾ ਤਾਂ ਜ਼ਿਆਦਾ ਸੋਹਣਾ ਲੱਗਣਾ ਸੀਗਾ। ਅਤੇ ਇਹ ਆਪਾਂ ਇੱਥੇ ਸਾਹਮਣੇ ਵਾਲੀ ਕੰਧ 'ਤੇ ਲਗਾਤਾ ਸੀਗਾ ਜੀ। ਅਤੇ ਵੈਸੇ ਨਾਈਸ ਲੱਗ ਰਿਹਾ ਸੀ। ਮੈਨੂੰ ਇੱਦਾਂ ਦੀਆਂ ਚੀਜ਼ਾਂ ਬਹੁਤ ਸ਼ੌਂਕ ਹੈ ਇੱਦਾਂ ਦੀਆਂ ਚੀਜ਼ਾਂ ਘਰੇ ਲਾਉਣ ਦਾ। ਅਤੇ ਇਹ ਆਪਾਂ ਮਿਸਤਰੀ ਨੂੰ ਬੁਲਾ ਕੇ ਹੀ ਲਵਾਏ ਸੀਗੇ। ਅਤੇ ਇੱਕ ਦੋ ਕੰਮ ਹੋਰ ਕਰਵਾਉਣ ਵਾਲੇ ਸੀ ਮਿਸਤਰੀ ਤੋਂ ਹੈ ਨਾ, ਪੱਖਾ ਸੈੱਟ ਕਰਵਾਉਣਾ ਸੀਗਾ ਹੈ ਨਾ ਪਸ਼ੂਆਂ ਵਾਲਾ, ਤਾਂ ਕਰਕੇ ਆਪਾਂ ਬੁਲ ਬੁਲਾਇਆ ਸੀਗਾ ਮਿਸਤਰੀ, ਤਾਂ ਫਿਰ ਇਹ ਵੀ ਲ ਲਵਾ ਲਈਆਂ ਸੀਗੀਆਂ। ਅਤੇ ਇੱਕ ਵੀਰੇ ਮੰਦਰ ਸੀਗਾ ਜਿਹੜਾ ਉਹ ਰਸੋਈ ਦੇ ਵਿੱਚ ਸੀਗਾ ਸਾਡੇ, ਤਾਂ ਫਿਰ ਕਈ ਵਾਰੀ ਨਾ ਮੈਨੂੰ ਕਮੈਂਟ ਕੀਤਾ ਮੇਰੇ ਸਬਸਕ੍ਰਾਈਬਰਸ ਨੇ ਕਿ ਤੁਸੀਂ ਰਸੋਈ ਦੇ ਵਿੱਚ ਜਿਹੜਾ ਮੰਦਰ ਨਾ ਮੰਦਰ ਨਾ ਰੱਖੋ ਤੁਸੀਂ ਰਸੋਈ ਦੇ ਵਿੱਚ। ਅਤੇ ਫਿਰ ਮੈਨੂੰ ਹੈ ਨਾ ਥੋੜ੍ਹਾ ਵੀ ਇਸ ਗੱਲ ਦਾ ਪਤਾ ਲੱਗਿਆ ਕਿ ਰਸੋਈ ਦੇ ਵਿੱਚ ਮੰਦਰ ਨਹੀਂ ਰੱਖਦੇ ਹੁੰਦੇ ਹੈਗੇ। ਉਹ ਵੈਸੇ ਵੀਰੇ ਅਸੀਂ ਵੀ ਰਸੋਈ ਦੇ ਵਿੱਚ ਰਸੋਈ ਵਾਲਾ ਕੰਮ ਕੋਈ ਕਰਦੇ ਨਹੀਂ ਸੀਗੇ, ਤਾਂ ਕਰਕੇ ਅਸੀਂ ਮੰਦਰ ਰੱਖਿਆ ਹੋਇਆ ਸੀਗਾ। ਰਸੋਈ ਦੇ ਵਿੱਚ ਨਾ ਹੀ ਤਾਂ ਗੈਸ ਰੱਖਿਆ ਹੋਇਆ ਅਸੀਂ ਨੇ ਅਤੇ ਨਾ ਹੀ ਕੋਈ ਚੀਜ਼ ਪਕਾਉਂਦੇ ਹਾਂ ਅਸੀਂ ਉੱਥੇ। ਅਤੇ ਉੱਥੇ ਸਿਰਫ ਮਤਲਬ ਫਰਿੱਜ ਰੱਖਿਆ ਹੋਇਆ ਇੱਕ ਤਾਂ, ਅਤੇ ਬਾਕੀ ਸੈਲਫ ਸਾਰੀ ਵਿਹਲੀ ਹੀ ਹੁੰਦੀ ਹੈਗੀ। ਅਤੇ ਇੱਕ ਆਰ ਓ ਲੱਗਿਆ ਹੋਇਆ ਰਸੋਈ ਦੇ ਵਿੱਚ। ਜਿਹੜਾ ਮਤਲਬ ਗੈਸ ਵਗੈਰਾ ਰੱਖਿਆ ਹੋਇਆ, ਜਿਹੜਾ ਖਾਣ ਪਕਾਉਣ ਦਾ ਸਿਸਟਮ ਹੈ, ਉਹ ਸਾਡੇ ਬਾਹਰ ਕੀਤਾ ਹੋਇਆ ਹੈਗਾ। ਤਾਂ ਕਰਕੇ ਵੀ ਉੱਥੇ ਜੂਠਾ ਮਿੱਠਾ ਕੁਛ ਵੀ ਨਹੀਂ ਹੁੰਦਾ ਸੀਗਾ ਅਤੇ ਨਾ ਹੀ ਅਸੀਂ ਅੰਦਰਲੇ ਸਿੰਕਾਂ ਦੇ ਵਿੱਚ ਕੁਛ ਧੋਂਦੇ ਹਾਂ ਭਾਂਡੇ ਵਗੈਰਾ, ਤਾਂ ਕਰਕੇ ਅਸੀਂ ਰੱਖ ਲਿਆ ਸੀਗਾ। ਬਟ ਵੀ ਹੁਣ ਅਸੀਂ ਫਿਰ ਮਿਸਤਰੀ ਬੁਲਾਇਆ ਸੀ, ਤਾਂ ਕਰਕੇ ਫਿਰ ਅੰਦਰ ਅਸੀਂ ਹੈ ਨਾ ਅਤੇ ਉਹਨੇ ਵੀ ਮਤਲਬ ਕੰਧ ਦੇ ਵਿੱਚ ਲਗਾ ਤਾ ਸੀਗਾ ਮੰਦਰ ਸੀਗਾ ਜਿਹੜਾ। ਅਤੇ ਇੱਥੇ ਗੇਲੀ ਹੈ ਨਾ ਈ ਬਣਾ ਰਿਹਾ ਸੀਗਾ, ਉਹਦੀ ਐਲ ਜਿਹੜੀ ਬਣ ਗਈ ਸੀ ਡੰਡੀਆਂ ਟੁੱਟ ਕੇ, ਤਾਂ ਉਹਦੀ ਅਸੀਂ ਈ ਬਣਾਤੀ ਕੰਧ 'ਤੇ। ਜਿਹੜੀਆਂ ਡੰਡੀਆਂ ਟੁੱਟੀਆਂ ਸੀ ਉਹ ਅਸੀਂ ਜਿਹੜਾ ਮਾਰਕਰ ਸੀਗਾ ਉਹਦੇ ਨਾਲ ਬਣਾਤੀਆਂ। ਇੱਥੇ ਦੇਖੋ ਤੁਸੀਂ, ਬਿਲਕੁਲ ਈ ਬਣ ਗਈ ਸੀ, ਵਧੀਆ ਲੱਗ ਰਿਹਾ ਸੀ, ਹੋਮ ਬਣ ਗਿਆ ਸੀਗਾ। ਨਹੀਂ ਤਾਂ ਹੋਮ ਵੱਲ ਬਣ ਗਿਆ ਸੀਗਾ, ਇਹ ਐਲ ਸੀਗੀ ਪਿੱਛੇ ਲੱਗ ਰਹੀ ਸੀ ਜਿਹੜੀ, ਬਿਲਕੁਲ ਐਲ ਬਣ ਗਈ ਸੀ ਉਹ ਦੋ ਡੰਡੀਆਂ ਟੁੱਟ ਕੇ। ਅਤੇ ਚਲੋ ਜੀ, ਇੱਥੇ ਆਪਾਂ ਦੋਨੋਂ ਚੀਜ਼ਾਂ ਇਹ ਲਗਾਤੀਆਂ ਸੀ। ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀਆਂ ਲੱਗੀਆਂ ਤੁਹਾਨੂੰ, ਹੈ ਨਾ, ਸੋਹਣੀਆਂ ਲੱਗੀਆਂ ਜਾਂ ਕਿਵੇਂ। ਇੱਥੇ ਮੇਰਾ ਭਰਾ ਆਇਆ ਹੋਇਆ ਸੀਗਾ ਜੀ, ਸੀਗਾ ਮੇਰਾ ਭਰਾ ਵੱਡਾ, ਅਤੇ ਮੰਮੀ ਵੀ ਆਏ ਹੋਏ ਸੀਗੇ, ਪਿੰਡ ਵਾਲੇ ਮੰਮੀ ਆਏ ਹੋਏ ਸੀਗੇ। ਅਤੇ ਇੱਥੇ ਆਪਾਂ ਆਹ ਵਾਲੇ ਕਮਰੇ ਦੇ ਵਿੱਚ ਹੈ ਨਾ ਮੰਦਰ ਲਗਾਤਾ ਸੀਗਾ, ਅਤੇ ਇੱਥੇ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਹੈ ਨਾ Daily routine ਵੀ ਤੁਹਾਡੇ ਨਾਲ ਜੀ ਸ਼ੇਅਰ ਕਰਿਆ ਕਰਾਂਗੇ, ਸਟਾਰਟ ਕਰਾਂਗੇ ਹੌਲੀ ਹੌਲੀ, because ਮੇਰੀ ਡਿਲੀਵਰੀ ਨੂੰ ਹਾਲੇ ਦੋ ਮੰਥ ਹੋਏ ਹੈਗੇ ਹੈ ਨਾ, ਆਪਣਾ ਸਿਜੇਰੀਅਨ ਸੀਗਾ, ਇਸ ਕਰਕੇ ਮੈਂ ਥੋੜ੍ਹਾ ਵੀ ਕੰਮ ਰਸੋਈ ਵਗੈਰਾ ਦਾ ਜਾਂ ਝਾੜੂ ਪੋਚੇ ਦਾ ਬਹੁਤ ਘੱਟ ਕਰਦੀ ਹਾਂ, ਝਾੜੂ ਵੀ ਨਹੀਂ ਲਗਾਉਣਾ ਮੈਂ ਹਾਲੇ। ਅਤੇ ਰੂਟੀਨ ਸ਼ੁਰੂ ਕਰਾਂਗੇ ਤੁਹਾਡੇ ਨਾਲ ਬਹੁਤ ਜਲਦ। ਅਤੇ ਇੱਥੇ ਜੀ ਹਰਗੁਣ ਅਤੇ ਹਰਗੁਣ ਦਾ ਡੈਡੀ ਪਏ ਸੀ ਸੁੱਤੇ। ਅਤੇ ਨਾਲ ਹੀ ਆਪਾਂ ਆਪਣੀ ਵੀਡੀਓ the and ਕਰਨ ਜਾ ਰਹੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਏ ਆਏ ਨੇ, ਅਤੇ ਜੇ ਮੇਰੀ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।